ਹੋਈ ਆ, ਉਸ ਦੇ ਵਿੱਚ ਮੈਨੂੰ ਪੂਰੀ ਤਰ੍ਹਾਂ ਐਮਐਲਏ ਸਾਹਿਬ ਨੇ ਤੇ ਮੰਤਰੀ ਸਾਹਿਬ ਨੇ ਨਜ਼ਰਅੰਦਾਜ਼ ਕੀਤਾ।
ਕਿਉਂ ਨਜ਼ਰ ਅੰਦਾਜ਼ ਕੀਤਾ? ਉਹਦੀ ਕੋਈ ਗੱਲ ਹੋਈ ਸੀ ਜਾਂ ਪਹਿਲਾਂ ਕਿਹਾ ਸੀਗਾ ਜਾਂ ਕਿਸ ਤਰ੍ਹਾਂ?
ਨਹੀਂ ਜੀ, ਕੋਈ ਗੱਲ ਨਹੀਂ ਹੋਈ। ਸ਼ੁਰੂ ਤੋਂ ਕਿਹਾ ਜਾ ਰਿਹਾ ਸੀ ਮੈਨੂੰ, ਜਦ ਤੋਂ ਮੈਂ ਇਲੈਕਸ਼ਨ ਜਿੱਤੀ ਹਾਂ, ਜਦ ਤੋਂ ਮੈਨੂੰ ਕਿਹਾ ਜਾ ਰਿਹਾ ਵੀ ਤੈਨੂੰ ਪ੍ਰਧਾਨ ਲਾਵਾਂਗੇ ਲਾਵਾਂਗੇ, ਬਟ ਅੱਜ ਜੋ ਹੋਇਆ ਉਹ।
ਹੂੰ। ਮੈਡਮ ਨਾਲ ਤੁਹਾਡਾ ਕਦੋਂ ਤੋਂ, ਤੁਸੀਂ ਪਰਸਨਲੀ ਤੌਰ ਤੇ ਕਦੋਂ ਤੋਂ ਜੁੜੇ ਹੋਏ ਹੋ ਤੇ ਕਿ- ਕਿਸ ਤਰ੍ਹਾਂ ਦਾ ਆਸ਼ਵਾਸਨ ਮਿਲਿਆ?
ਜੀ, ਮੈਂ ਮੈਡਮ ਨਾਲ ਪਰਸਨਲੀ ਤੌਰ ਤੇ ਦੋ ਹਜ਼ਾਰ ਸੋਲਾਂ ਤੋਂ ਜੁੜੀ ਹੋਈ ਹਾਂ ਤੇ ਮੈਂ ਦੋ ਹਜ਼ਾਰ ਸੋਲਾਂ ਤੋਂ ਹੀ ਐਮਐਲਏ ਦਵਿੰਦਰ ਕੌਰ ਭਰਾਜ ਨਾਲ ਅ, ਕੰਮ ਕਰਦੀ ਆ ਰਹੀ ਹਾਂ ਤੇ ਕਾਫੀ ਅੱਛੇ ਰਿਲੇਸ਼ਨ ਰਹੇ ਨੇ ਮੇਰੇ ਨਾਲ, ਹੁਣ ਤੱਕ ਅੱਛੇ ਨੇ ਜੀ।
ਹੂੰ। ਹੂੰ। ਹੂੰ।
ਬਟ ਅੱਜ ਜੋ ਹੋਇਆ ਉਹ ਮੇਰੀ ਸਮਝ ਤੋਂ ਬਾਹਰ ਆ ਵੀ ਅੱਜ ਇਹ ਸਭ ਚੀਜ਼ਾਂ ਕਿਉਂ ਹੋਈਆਂ।
ਹਰਮੀਤ ਜੀ, ਪਿਛਲੇ ਕਈ ਦਿਨਾਂ ਤੋਂ ਮੀਟਿੰਗਾਂ ਦਾ ਦੌਰ ਚੱਲਿਆ, ਅੱਜ ਵੀ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ। ਅੱਜ ਤੁਹਾਨੂੰ ਕੀ ਭਰੋਸਾ ਦਿੰਦੇ ਰਹੇ?
ਅੱਜ ਵੀ ਇਹੀ ਭਰੋਸਾ ਦਿੰਦੇ ਰਹੇ ਜੀ ਵੀ ਲਾਵਾਂਗੇ ਲਾਵਾਂਗੇ, ਲੈ ਕੇ ਆਵਾਂਗੇ, ਬਟ ਮੈਂ ਚਲੋ ਨਹੀਂ, ਉਹ ਪ੍ਰਧਾਨ ਨਹੀਂ ਲਾਉਣਾ ਚਾਹੁੰਦੇ ਸੀ, ਸੀਨੀਅਰ ਮੀਤ ਪ੍ਰਧਾਨ ਤਾਂ ਲਾ ਸਕਦੇ ਸੀ ਜਾਂ ਵਾਈਸ ਪ੍ਰਧਾਨ ਲਾ ਸਕਦੇ ਸੀ, ਕੋਈ ਅਹੁਦਾ ਤਾਂ ਦਿੰਦੇ। ਮੈਂ ਆਖਰ ਨੂੰ ਪਾਰਟੀ ਦੇ ਵਿੱਚ ਅਹ, ਵਿੱਚ ਤਾਂ ਮੈਨੂੰ ਇਹ ਸਭ ਚੀਜ਼ਾਂ ਸਮਝ ਨਹੀਂ ਆਈਆਂ ਕਿਉਂ ਹੋਈਆਂ ਨੇ। ਮੈਂ ਖੁਦ ਜਾਣਨਾ ਚਾਹੁੰਦੀ ਹਾਂ, ਮੈਂ ਖੁਦ ਪੁੱਛਣਾ ਚਾਹੁੰਦੀ ਹਾਂ ਐਮਐਲਏ ਸਾਹਿਬ ਨੂੰ ਵੀ ਇਹ ਸਾਰੀਆਂ ਚੀਜ਼ਾਂ ਕਿਉਂ ਹੋਈਆਂ ਨੇ, ਕੀ ਕਾਰਨ ਰਿਹਾ ਇਹਦਾ, ਮੈਨੂੰ ਖੁਦ ਦੱਸਿਆ ਜਾਵੇ ਜੀ। ਮੈਂ ਚਾਹੁੰਦੀ ਹਾਂ ਉਹਨਾਂ ਤੋਂ ਵੀ ਉਹਨਾਂ ਦਾ ਜਵਾਬ ਮਿਲੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੇ।
ਮੀਤ ਸੀਨੀਅਰ ਮੀਤ ਪ੍ਰਧਾਨ ਤੁਸੀਂ ਕੀ ਕਹਿ ਰਹੇ ਹੋ, ਦੂਸਰੀ ਪਾਰਟੀ ਤੋਂ ਆਏ ਸੀਗੇ ਜ਼ਿਆਦਾ?
ਅਹ ਨਹੀਂ ਜੀ, ਸੀਨੀਅਰ ਮੀਤ ਪ੍ਰਧਾਨ ਜਿਹੜਾ ਲਾਇਆ ਉਹਨਾਂ ਨੇ, ਲੇਡੀਜ਼ ਲਾਈ ਆ ਪ੍ਰੀਤ ਕੌਰ।
ਹੂੰ।
ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਪ੍ਰੀਤ ਕੌਰ ਨੇ ਕਿੱਥੇ ਕੰਮ ਕੀਤਾ ਵਾਰਡ ਦੇ ਵਿੱਚ, ਕਦੇ ਐਮਐਲਏ ਸਾਹਿਬ ਨਾਲ ਕਿਸੇ ਮੀਟਿੰਗ ਦੇ ਵਿੱਚ ਜਾਂ ਫਿਰ ਅ, ਕਿਸੇ ਰੈਲੀ 'ਚ ਜਾਂ ਧਰਨੇ 'ਚ, ਮੈਨੂੰ ਇਹ ਤਾਂ ਦੱਸਣ ਵੀ ਉਹ ਕਿੱਥੇ ਖੜੇ ਸੀਗੇ। ਔਰ ਮੈਂ ਹਰ ਜਗ੍ਹਾ ਖੜੀ ਹਾਂ, ਮੈਨੂੰ ਇਹ ਦੱਸਣ ਵੀ ਮੈਂ ਗੈਰ ਹਾਜ਼ਰ ਕਿੱਥੇ ਸੀ, ਵੀ ਜਿਹੜਾ ਮੈਨੂੰ ਐਡਾ ਵੱਡਾ ਇਗਨੋਰ ਮਾਰਿਆ ਗਿਆ, ਮੈਂ ਕਿੱਥੇ ਗੈਰ ਹਾਜ਼ਰ ਰਹੀ ਹਾਂ, ਮੈਂ ਖੁਦ ਜਾਣਨਾ ਚਾਹੁੰਦੀ ਹਾਂ। ਔਰ ਉਹ ਕਿੱਥੇ ਹਾਜ਼ਰ ਰਹੇ ਨੇ, ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ।
ਮੈਡਮ ਜੀ, ਕੀ ਕੀ ਕਿਹਾ ਤਾਂ
ਉਹਨਾਂ ਨੇ ਪਾਰਟੀ ਕਦੋਂ ਜੁਆਇਨ ਕੀਤੀ ਸੀ?
ਉਹਨਾਂ ਨੇ ਇਲੈਕਸ਼ਨ ਟਾਈਮ ਪਾਰਟੀ ਜੁਆਇਨ ਕਰਕੇ ਇਲੈਕਸ਼ਨ ਲੜੀ ਹੈ ਜੀ Aamadmiparti ਤੋਂ।
ਹੂੰ, ਠੀਕ ਹੈ। ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸੀ ਵੀ ਤੁਹਾਨੂੰ ਕਿਸੇ ਚੀਜ਼ ਦਾ ਆਸ਼ਵਾਸਨ ਜਾਂ ਕਿਸੇ ਤਰੀਕੇ ਦੀ ਕੋਈ ਡਿਮਾਂਡ?
ਕੋਈ ਡੀਲ ਹੋਈ ਹੋਵੇ ਹੋਰ?
ਨਹੀਂ ਜੀ, ਕੋਈ ਨਹੀਂ
ਕਿਤੇ ਗੁਰਜੀਤ ਕਾਕੇ ਵਾਲੀ ਤੁਹਾਡੇ ਨਾਲ ਤਾਂ ਨਹੀਂ ਬਣੀ ਹੈ ਵੀ ਇਹਦਾ ਸਿਸਟਮ ਹੁੰਦਾ?
ਜੀ। ਬਿਲਕੁਲ, ਮੈਂ ਕਹੂੰਗੀ ਵੀ ਇਹ ਸਭ ਚੀਜ਼ਾਂ ਮੈਨੂੰ ਹੁਣ ਸਮਝ ਆਉਂਦੀ ਆ। ਉਸ ਟਾਈਮ ਸ਼ਾਇਦ ਅਸੀਂ ਕਹਿੰਦੇ ਸੀਗੇ ਵੀ ਨਹੀਂ ਵੀ ਐਮਐਲਏ ਸਾਹਿਬ ਸਹੀ ਨੇ, ਸਹੀ ਨੇ, ਬਟ ਹੁਣ ਮੈਨੂੰ ਸਮਝ ਆ ਰਹੀਆਂ ਨੇ ਵੀ ਉਹ ਕਿਤੇ ਨਾ ਕਿਤੇ ਜਦੋਂ ਬੰਦਾ ਡਿਪਰੈਸ਼ਨ 'ਚ ਹੁੰਦਾ ਤਾਂ ਉਹ ਕੋਈ ਨਾ ਕੋਈ ਕਦਮ ਤਾਂ ਚੱਕੂਗਾ ਹੀ, ਠੀਕ ਆ, ਦਿਮਾਗ ਤੇ ਬਹੁਤ ਜ਼ਿਆਦਾ, ਕਿਉਂਕਿ ਇੱਕ ਤਰ੍ਹਾਂ ਬੰਦੇ ਨੂੰ ਭਰੋਸੇ ਵਿੱਚ ਲੈ ਲੈਣਾ ਵੀ ਤੈਨੂੰ ਕਰਾਂਗੇ ਔਰ ਉਸ ਤੋਂ ਬਾਅਦ ਉਹਨੂੰ ਪੂਰੀ ਤਰ੍ਹਾਂ ਸਾਈਡ ਤੇ ਕਰ ਦੇਣਾ, ਇਹ ਬਹੁਤ ਵੱਡੀਆਂ ਗੱਲਾਂ ਨੇ ਜੀ।
ਹੂੰ।
ਔਰ ਸ਼ਾਇਦ ਇਹ ਨਹੀਂ, ਮੇਰੇ ਵਰਗੇ ਇੱਕ ਨਾਰਮਲ ਜਿਹੇ ਇਨਸਾਨ ਤੋਂ ਨਹੀਂ ਇਹ ਜ਼ਾਹਿਰ।
ਹਾਈ ਕਮਾਨ ਤੋਂ ਨਾਰਾਜ਼ਗੀ ਹੈ ਜਾਂ ਐਮਐਲਏ ਤੋਂ ਨਾਰਾਜ਼ਗੀ ਹੈ?
ਐਮਐਲਏ ਤੇ ਮੰਤਰੀ ਸਾਹਿਬ ਤੋਂ ਨਾਰਾਜ਼ਗੀ ਹੈ ਜੀ ਮੈਨੂੰ।
ਹੂੰ।
ਔਰ ਉਹ ਕਹਿ ਰਹੇ ਨੇ ਵੀ ਹਾਈ ਕਮਾਨ ਨੇ ਲਾਇਆ ਪ੍ਰਧਾਨ, ਤਾਂ ਮੈਂ ਉਹ ਇਹ ਜਾਣਨਾ ਚਾਹੁੰਦੀ ਵੀ ਹਾਈ ਕਮਾਨ ਤੱਕ ਮੇਰਾ ਨਾਮ ਨਹੀਂ ਪਹੁੰਚਾਇਆ ਗਿਆ।
ਪ੍ਰੀਤ ਕੌਰ ਦਾ ਨਾਮ, ਭੁਪਿੰਦਰ ਸਿੰਘ ਦਾ ਨਾਮ ਜਿਹੜਾ ਹਾਈ ਕਮਾਨ ਤੱਕ ਪਹੁੰਚਾਇਆ ਗਿਆ, ਤਾਂ ਮੇਰਾ ਨਾਮ ਕਿਉਂ ਨਹੀਂ ਪਹੁੰਚਾਇਆ ਗਿਆ? ਜਿਹੜਾ ਇਹਨਾਂ ਨੇ ਵਾਈਸ ਪ੍ਰਧਾਨ ਲਾਇਆ ਨਾ ਵਿੱਕੀ, ਉਹਨੂੰ ਵੀ congress ਤੋਂ ਜੁਆਇਨ ਕਰਾ ਕੇ ਪਾਰਟੀ ਲਾਇਆ ਸੀ, ਉਹ ਜ਼ਿਆਦਾ ਇਹਨਾਂ ਲਈ ਜ਼ਰੂਰੀ ਹੋ ਗਿਆ ਔਰ ਅਸੀਂ ਜਿਹੜੇ ਇੰਨੇ ਮਿਹਨਤੀ ਵਲੰਟੀਅਰ ਸੀ, ਸਾਨੂੰ ਕਿਤੇ ਵੀ ਪੁੱਛਿਆ ਨਹੀਂ ਗਿਆ।
ਹੂੰ। ਹੁਣ ਮੰਤਰੀ ਜੀ ਨੇ, ਸਿੰਗਲਾ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈਗਾ? ਤੁਸੀਂ ਪਾਰਟੀ 'ਚ, congress ਪਾਰਟੀ ਅੱਜ ਜੁਆਇਨ ਕਰ ਰਹੇ ਹੋ?
ਜੀ, ਮੈਂ congress ਪਾਰਟੀ ਜੁਆਇਨ ਕੀਤੀ ਹੈ, ਮੈਂ ਆਪਣੇ ਪੂਰੇ ਹੋਸ਼ ਹਵਾਸ 'ਚ ਹੀ ਪਾਰਟੀ ਜੁਆਇਨ ਕੀਤੀ ਹੈ। ਮੇਰੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ।
ਹੂੰ।
ਮੈਂ ਖੁਦ ਚਾਹੁੰਦੀ ਸੀ ਵੀ ਮੈਂ ਇਹ ਪਾਰਟੀ
ਮੈਡਮ, ਕੋਈ ਅਜਿਹਾ ਤਾਂ ਨਹੀਂ ਹੋਊਗਾ ਕਿ ਕੱਲ ਜਾਂ ਰਾਤ ਨੂੰ ਤੁਹਾਡੇ ਕੋਲ ਇਸ ਖਬਰ ਤੋਂ ਬਾਅਦ ਨਰਿੰਦਰ ਕੌਰ ਭਰਾ ਆ ਜਾਣ ਜਾਂ ਹੋਰ ਵਲੰਟੀਅਰ ਆ ਜਾਣ, ਤੁਸੀਂ ਕਮ ਬੈਕ ਹੋ ਜਾਓ?
ਜੀ ਨਹੀਂ, ਮੈਂ ਉਸ ਪਾਰਟੀ ਨਾਲ ਵੀ ਜੁੜੀ ਸੀ। ਮੈਂ ਕਹੂੰਗੀ ਮੇਰੀ ਜਨਮ ਪਾਰਟੀ Aamadmiparti ਹੈ, ਠੀਕ ਹੈ।
ਹੂੰ।
ਮੈਂ ਉਸ ਪਾਰਟੀ ਨਾਲ ਜਨਮ ਤੋਂ ਜੁੜੀ ਸੀਗੀ ਉਸ ਪਾਰਟੀ ਨਾਲ, ਬਟ ਹੁਣ ਜੇ ਮੈਂ ਇਸ ਪਾਰਟੀ ਦੇ ਵਿੱਚ ਆਈ ਹਾਂ ਤਾਂ ਮੇਰਾ ਫੈਸਲਾ ਅਟੱਲ ਆ ਔਰ ਇਹਨੂੰ ਕੋਈ ਨਹੀਂ ਬਦਲ ਸਕਦਾ।
ਠੀਕ ਹੈ।
ਕੋਈ ਵਲੰਟੀਅਰਾਂ ਨਾਲ ਅੱਜ ਰਾਏ ਕੀਤੀ? ਕਿਉਂਕਿ ਬੜੇ ਸ਼ੋਰਟ ਟਾਈਮ 'ਚ ਤੁਸੀਂ ਹੂੰ
ਜੀ ਨਹੀਂ, ਕਿਸੇ ਵਲੰਟੀਅਰ ਨਾਲ ਕੋਈ ਰਾਏ ਨਹੀਂ ਕੀਤੀ ਗਈ। ਤੇ ਸਾਨੂੰ ਅੱਜ ਸਵੇਰ ਗਿਆਰਾਂ ਵਜੇ ਤੋਂ ਯਾਦਵਿੰਦਰਾ ਡ੍ਰੀਮ ਦੇ ਵਿੱਚ ਨਜ਼ਰਬੰਦ ਕੀਤਾ ਗਿਆ।
ਇੱਕ ਮਿੰਟ, ਇੱਕ
ਹੂੰ ਹੂੰ
ਅਸੀਂ ਗਿਆਰਾਂ ਵਜੇ ਤੋਂ
ਮਿੰਟ, ਇਹ ਹਾਂ ਮੈਡਮ, ਇੱਕ ਮਿੰਟ।
ਹਾਂ ਜੀ।
ਕੀ ਪ੍ਰੋਸੈਸ ਰਿਹਾ ਮੈਡਮ ਅੱਜ ਪ੍ਰਧਾਨਗੀ ਦਾ, ਤੁਸੀਂ ਕਿੱਥੇ
ਜੇ ਅੱਜ ਪ੍ਰਧਾਨਗੀ ਦਾ ਪ੍ਰੋਸੈਸ ਇਹ ਰਿਹਾ ਵੀ ਸਾਨੂੰ ਗਿਆਰਾਂ ਵਜੇ ਤੋਂ ਯਾਦਵਿੰਦਰਾ ਜੋ ਡ੍ਰੀਮ ਹੋਟਲ ਆ ਉਸ ਦੇ ਵਿੱਚ ਰੱਖਿਆ ਗਿਆ, ਸਾਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ। ਮੈਂ ਖੁਦ ਆਪਦੀ ਕਿਸ਼ਤ ਵੀ ਭਰ ਲਈ ਸੀ, ਮੈਨੂੰ ਨਹੀਂ ਪਤਾ ਸੀ ਵੀ ਇੱਦਾਂ ਨਜ਼ਰਬੰਦ ਕਰਨਗੇ। ਮੈਂ ਖੁਦ ਆਪਦੇ ਦੋ ਤਿੰਨ ਕੰਮ ਸੀ ਜਿਹੜੇ ਛੱਡ ਕੇ ਗਈ ਸੀ, ਮੈਂ ਕਿਹਾ ਚਲੋ ਮੈਂ ਆ ਕੇ ਕਰਦੀ ਹਾਂ, ਪਰ ਉੱਥੇ ਮੈਨੂੰ ਬੜੀ ਮੁਸ਼ਕਲ ਨਾਲ ਪੰਜ ਮਿੰਟ ਲਈ ਬਾਹਰ ਨਿਕਲਣ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਜੀ ਸਾਨੂੰ ਉੱਥੇ ਨਜ਼ਰਬੰਦ ਕੀਤਾ ਗਿਆ ਔਰ ਸਾਤੋਂ ਸਾਈਨ ਕਰਵਾਏ ਗਏ, ਉੱਥੇ ਹੀ ਕਰਵਾਏ ਗਏ ਸਾਤੋਂ ਸਾਈਨ। ਇਹਨਾਂ ਨੇ ਪ੍ਰਧਾਨਗੀ ਦੀ ਕੋਈ ਵੋਟ ਨਹੀਂ ਕਰਵਾਈ, ਉੱਥੇ ਹੀ ਸਾਈਨ ਕਰਵਾ ਕੇ ਫਿਰ ਇਹਨਾਂ ਨੇ ਆ ਕੇ ਉਹ ਇੱਥੇ ਪ੍ਰਧਾਨ।
ਯਾਦਵਿੰਦਰਾ ਤੋਂ ਨਗਰ ਕੌਂਸਲ ਆਉਣ ਤੱਕ ਤੁਹਾਨੂੰ ਇਹ ਸ਼ੋਰ ਸੀ ਵੀ ਮੈਂ ਹੀ ਪ੍ਰਧਾਨ ਬਣੂ?
ਜੀ ਬਿਲਕੁਲ ਸ਼ੋਰ ਸੀ, ਕਿਉਂਕਿ ਉਹਨਾਂ ਨੇ ਐਂਡ ਪੁਆਇੰਟ ਤੱਕ ਨਹੀਂ ਦੱਸਿਆ ਵੀ ਆਖਰ ਨੂੰ ਪ੍ਰਧਾਨ ਬਣ ਕੌਣ ਰਿਹਾ, ਐਂਡ ਪੁਆਇੰਟ।
ਓਕੇ।
ਸਾਈਨ, ਤੁਸੀਂ ਕਹਿੰਦੇ ਵੀ ਸਾਈਨ ਪਹਿਲਾਂ ਹੀ ਕਰਵਾ ਲਏ ਜਿਹੜੇ ਉੱਥੇ ਨਹੀਂ ਹੋਣੇ ਚਾਹੀਦੇ ਸੀ।
ਜੀ ਜੀ ਪਹਿਲੇ ਹੀ ਕਰਵਾਈ, ਯਾਦਵਿੰਦਰਾ ਡ੍ਰੀਮ ਦੇ ਵਿੱਚ ਸਾਈਨ ਹੋ ਚੁੱਕੇ ਸੀਗੇ, ਉੱਥੇ ਕੋਈ ਸਾਈਨ ਨਹੀਂ ਹੋਏ, ਉੱਥੇ ਕੋਈ ਵੋਟ ਨਹੀਂ ਹੋਈ, ਉੱਥੇ ਤਾਂ ਬਸ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਗਜ਼ਟਿਡ ਅਫਸਰ ਹੈਗਾ ਸੀ ਉੱਥੇ ਡ੍ਰੀਮ ਲੈਂਡ?
ਨਹੀਂ ਜੀ, ਕਿਤੇ ਨਹੀਂ, ਕੋਈ ਨਹੀਂ ਸੀਗਾ। ਜਿਹੜੇ ਇਹ ਐਮਸੀਆਂ ਬੰਨੀਓ ਦੋ ਐਮਸੀ ਆਏ ਸੀ ਸਾਈਨ ਕਰਾਉਣ ਤੇ ਬਸ ਦੋ ਐਮਸੀ ਨੇ ਸਾਈਨ ਕਰਵਾਏ ਗਏ ਨੇ, ਹੋਰ ਉੱਥੇ ਕੋਈ ਨਹੀਂ ਸੀਗਾ।
ਹੂੰ। ਤੁਸੀਂ ਸਮਝਦੇ ਵੀ ਲੀਗਲ ਨਹੀਂ ਹੋਇਆ ਪ੍ਰੋਸੈਸ?
ਜੀ ਬਿਲਕੁਲ ਨਹੀਂ ਹੋਇਆ।
ਠੀਕ
ਮਾਈਕ ਵੀ ਕਰਨੀ ਗੱਲ।
ਬਸ ਕੋਈ ਨਹੀਂ, ਆਵਾਜ਼ ਆ ਜੂਗੀ। ਠੀਕ ਹੈ। ਮੰਤਰੀ ਜੀ, ਅੱਜ ਹਰਮਨ ਜੀ ਆਏ ਨੇ, ਐਮਸੀ ਜੁਆਇਨ ਕੀਤਾ ਪਾਰਟੀ।
ਦੇਖੋ, ਆਪਾਂ ਸਭ ਨੂੰ ਪਤਾ ਹੈ ਕਿ ਆਪਣੇ ਇਲਾਕੇ ਵਿੱਚ Aamadmiparti ਦੀ ਕੀ ਹੋਂਦ ਹੈ ਹੁਣ, ਕਿਸ ਤਰ੍ਹਾਂ ਲੋਕ ਜਿਸ ਪਾਰਟੀ ਨੂੰ ਇੰਨਾ ਵੱਡਾ ਫਤਵਾ ਦਿੱਤਾ ਸੀ, ਕਿਸ ਤਰ੍ਹਾਂ ਲੋਕ ਅੱਜ ਉਹਨਾਂ ਤੋਂ ਤੰਗ ਹੈ। ਅੱਜ ਆਪਣੇ ਮਿਊਨਿਸਪਲ ਕਮੇਟੀ ਦੀ ਚੋਣ ਸੀ, congress ਪਾਰਟੀ ਦੇ ਨੌ ਕਾਉਂਸਲਰ ਪਹਿਲੇ ਦਿਨ ਤੋਂ ਜਿਹੜੇ ਪਾਰਟੀ ਦੇ ਸਿੰਬਲ ਤੇ ਜਿੱਤ ਕੇ ਆਏ ਸੀ, ਉਹਨਾਂ ਨਾਲ ਬੜਾ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਬੜੇ ਤਰ੍ਹਾਂ ਦੇ ਦਬਾਅ ਉਹਨਾਂ ਤੇ ਪਾਏ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਡੇ ਐਮਸੀ ਸਾਹਿਬਾਨਾਂ ਨੂੰ, ਬੀਬੀ ਸੈਣੀ ਬੈਠੇ ਆ, ਉਹਨਾਂ ਨਾਲ ਮਿਸਬਿਹੇਵ ਹੋਇਆ, ਪਰ ਫਿਰ ਵੀ ਸਾਰੇ ਬੰਦੇ ਨੌ ਦੇ ਨੌ ਬੰਦੇ ਸਾਡੇ congress ਦੇ ਇਕੱਠੇ ਰਹੇ।
ਮਿਸਬਿਹੇਵ ਹੋਇਆ।
ਜਿਸ ਤਰ੍ਹਾਂ ਅੱਜ ਬੀਬਾ ਨੇ ਤਾਂ ਸਾਨੂੰ ਨਹੀਂ ਪਤਾ ਸੀ ਕਿ ਬੀਬਾ ਨੇ ਸਾਡੀ ਪਾਰਟੀ ਜੁਆਇਨ ਕਰਨੀ ਹੈ ਜਾਂ ਬੀਬਾ ਨਾਲ ਇਹਨਾਂ ਐਦਾਂ ਇਸ ਤਰੀਕੇ ਨਜ਼ਰਅੰਦਾਜ਼ ਹੋਊਗਾ, ਪਰ ਤੁਸੀਂ ਇਹਨਾਂ ਦੀ ਗੱਲ ਤੋਂ ਹੀ ਸਮਝ ਲਿਆ ਕਿ ਕਿਸ ਤਰ੍ਹਾਂ ਦੀ ਚੋਣ ਸਾਡੇ ਸੰਗਰੂਰ 'ਚ ਹੋਈ ਹੈ। ਲੋਕਤੰਤਰ ਦਾ ਘਾਣ ਹੋਇਆ। ਪ੍ਰਧਾਨਗੀ ਦੀ ਚੋਣ ਵਾਸਤੇ ਜਦੋਂ ਸਾਡੇ ਕਾਉਂਸਲਰ ਸਾਹਿਬਾਨਾਂ ਨੇ ਆਪਣੇ ਉਮੀਦਵਾਰ ਨੂੰ ਨਾਮਜ਼ਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿਸੇ ਨੇ ਸੁਣੀ ਨਹੀਂ। ਉਹਨੇ ਕਿਹਾ ਵੀ ਅਸੀਂ ਤਾਂ ਜੀ ਇਹ ਬੰਦੇ ਨੂੰ ਪ੍ਰਧਾਨ ਬਣਾਤਾ, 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 ਪ੍ਰਧਾਨ ਬਣ ਗਿਆ। ਉਸ ਤੋਂ ਬਾਅਦ ਜਦੋਂ ਵਾਈਸ ਪ੍ਰਧਾਨਗੀ ਦੀ ਚੋਣ ਆਉਂਦੀ ਹੈ ਤਾਂ ਤਿੰਨ ਅਹੁਦਿਆਂ ਦੇ ਉੱਪਰ, ਪੋਸਟ ਦੇ ਉੱਪਰ ਇਲੈਕਸ਼ਨ ਹੁੰਦਾ ਹੈ, ਪ੍ਰਧਾਨਗੀ ਦੇ ਉੱਪਰ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ। ਤਾਂ ਜੇ ਸੀਨੀਅਰ ਵਾਈਸ ਜੇ ਵਾਈਸ ਪ੍ਰਧਾਨ ਦੀ ਪੋਸਟ ਦੀ ਚੋਣ ਹੁੰਦੀ ਤਾਂ ਜੇ ਸਾਡੇ ਨੌਂ ਕਾਉਂਸਲਰ ਇਕੱਠੇ ਖੜੇ ਆ, ਅੱਜ ਵੀ ਖੜੇ ਆ, ਹੁਣ ਤਾਂ ਬੀਬਾ ਆ ਗਏ, ਦਸ ਹੋ ਗਏ, ਤਾਂ ਜੇ ਉਹਦੀ ਚੋਣ ਹੁੰਦੀ ਤਾਂ ਅਸੀਂ ਵਾਈਸ ਪ੍ਰਧਾਨ ਦੀ ਚੋਣ ਸਾਡਾ ਬੰਦਾ ਜਿੱਤਦਾ, ਕਿਉਂਕਿ ਸਾਡੇ ਨੌਂ ਦੇ ਨੌਂ ਕਾਉਂਸਲਰਾਂ ਦੇ ਵਿੱਚ ਆਪਸ 'ਚ ਪੂਰੀ ਸਹਿਮਤੀ ਹੈ। ਲੇਕਿਨ ਗੱਲ ਹੈ ਕਿ ਜੋ ਉਰੇ ਆਮ ਆਦਮੀ ਪਾਰਟੀ ਦੇ ਵਜ਼ੀਰ ਸਾਹਿਬ ਤੇ ਉਹਨਾਂ ਦੇ ਪ੍ਰਧਾਨ ਸਾਹਿਬ ਇੰਚਾਰਜ ਬਣ ਕੇ ਉਰੇ ਚੋਣ ਕਰਾਉਣ ਆਏ ਜਾਂ ਉਰੇ ਦੀ ਬੀਬਾ ਐਮਐਲਏ ਸਾਹਿਬਾ ਆਈ, ਉਹਨਾਂ ਨੇ ਅੱਜ ਸਾਰੇ ਲੋਕਤੰਤਰ ਨੂੰ ਦੇ ਦੀਆਂ ਧੱਜੀਆਂ ਉਡਾਤੀਆਂ। ਕੋਈ ਚੋਣ ਨਹੀਂ ਹੋਈ। ਹਮੇਸ਼ਾ ਹਰ ਬੰਦਾ ਚਾਹੁੰਦਾ ਕਿ ਜਾ ਕੇ ਕੋਰਟ 'ਚ ਜਾ ਕੇ ਲੜਾਈ ਲੜੋ। ਅੱਜ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਯਾਦਵਿੰਦਰਾ ਹੋਟਲ ਮਿਊਨਿਸਪਲ ਕਮੇਟੀ ਦੀ ਮੀਟਿੰਗ ਤਾਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਵਿੱਚ ਰੱਖੀ ਗਈ, ਮਿਊਨਿਸਪਲ ਕਮੇਟੀ ਦੀ ਮੀਟਿੰਗ ਦੀ ਪ੍ਰੋਸੀਡਿੰਗ ਮਿਊਨਿਸਪਲ ਕਮੇਟੀ ਦੇ ਦਫ਼ਤਰ 'ਚ ਹੋਣੀ ਚਾਹੀਦੀ ਹੈ। ਕਿ ਜੇ ਯਾਦਵਿੰਦਰਾ ਹੋਟਲ ਦੇ ਵਿੱਚ ਰਜਿਸਟਰ ਜਾ ਕੇ ਪ੍ਰੋਸੀਡਿੰਗ ਲਿਖ ਕੇ ਲਿਖੀ ਜਾ ਰਹੀ ਹੈ ਤੇ ਦਸਤਖਤ ਹੋ ਰਹੇ ਐਮਸੀ ਸਾਹਿਬਾਨਾਂ ਦੇ, ਤਾਂ ਇਸ ਤੋਂ ਤਾਂ ਵੈਸੀ ਗੱਲ ਕਲੀਅਰ ਹੈ ਕਿ ਉਹਨਾਂ ਨੇ ਕੀ ਕਰਨਾ ਹੈ। ਸਾਡੇ ਐਮਸੀ ਸਾਹਿਬਾਨਾਂ ਨੂੰ ਸ਼ਪਥ ਚੁਕਾਉਣੀ ਸੀ, ਸਹੁੰ ਚੁਕਾਉਣੀ ਸੀ, ਉਹਦੇ ਕਰਕੇ ਵੀ ਸਾਈਨ ਹੋਣੇ ਆ। ਤੁਸੀਂ ਮੀਟਿੰਗ ਦੇ ਵਿੱਚ ਹਾਜ਼ਰੀ ਲਾਉਣੀ ਹੈ ਤਾਂ ਵੀ ਸਾਈਨ ਹੋਣੇ ਆ। ਪਰ ਲੇਕਿਨ ਇਸ ਤਰੀਕੇ ਨਾਲ ਇਹ ਤਾਂ ਉਹਨਾਂ ਨੇ ਆਪਣੇ ਇੱਕ ਵਰਕਰ ਨਾਲ ਕੀਤਾ। ਬੀਬਾ ਆਮ ਆਦਮੀ ਪਾਰਟੀ ਤੋਂ ਜਿੱਤ ਕੇ ਆਏ ਸੀ ਤੇ ਸਾਡਾ ਸਾਥੀ ਜਿਹੜਾ ਉੱਥੋਂ ਚੋਣ ਲੜਿਆ ਸੀ ਸ਼ੰਮੀ, ਇਹ ਉੱਥੋਂ ਚੋਣ ਹਾਰ ਗਿਆ ਸੀ ਤੇ ਇਹ ਇਸ ਕਰਕੇ ਜਿੱਤੇ ਸੀ ਕਿਉਂਕਿ ਇਹਨਾਂ ਨੇ ਕੰਮ ਕੀਤਾ ਹੋਊਗਾ ਜ਼ਿਆਦਾ ਲੰਬਾ ਸਮਾਂ ਤੇ ਇਹਨਾਂ ਨੇ ਘੱਟ ਕੀਤਾ ਹੋਊਗਾ, ਤੇ ਇਸੇ ਕਰਕੇ ਆਮ ਆਦਮੀ ਪਾਰਟੀ ਦੀ ਵੱਡੇ ਪੱਧਰ ਦੀ ਜਿੱਤ ਲੋਕਾਂ ਨੇ ਫਤਵਾ ਇਹਨਾਂ ਦੇ ਹੱਕ 'ਚ ਦਿੱਤਾ ਬੀਬਾ ਦੇ, ਤੇ ਅੱਜ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂ ਇਹਨਾਂ ਦੀ ਇਸ ਕਰਕੇ ਉਮੀਦ ਸੀ ਕਿਉਂਕਿ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ, ਦੋ ਹਜ਼ਾਰ ਸਤਾਰਾਂ ਦੀ ਚੋਣ ਤੋਂ ਪਹਿਲਾਂ ਤੋਂ ਲਗਾਤਾਰ, ਦੋ ਹਜ਼ਾਰ ਸੋਲਾਂ ਤੋਂ ਜੋ ਇਹਨਾਂ ਨੇ ਇਹਨਾਂ ਨੇ ਮੈਨੂੰ ਦੱਸਿਆ ਕਿ ਸੋਲਾਂ ਤੋਂ ਲੈ ਕੇ ਅੱਜ ਪੱਚੀ ਆ ਗਿਆ, ਕਿ ਮੈਂ ਪਿਛਲੇ ਨੌਂ ਸਾਲ ਤੋਂ ਲਗਾਤਾਰ ਆਪਣੇ ਵਾਰਡ 'ਚ ਤੇ ਆਪਣੀ ਪਾਰਟੀ ਵਾਸਤੇ ਦਿਨ ਰਾਤ ਹੀ ਕੰਮ ਕਰ ਰਹੀ ਸੀ। ਮੈਨੂੰ ਪਹਿਲੇ ਦਿਨ ਤੋਂ ਮੈਨੂੰ ਇਸ ਗੱਲ ਦੇ ਉੱਪਰ ਮਾਣ ਸੀ ਕਿ ਮੇਰੀ ਸੇਵਾ ਤੇ ਮੇਰੇ ਕੰਮ ਨੂੰ ਦੇਖਦੇ ਹੋਏ ਤੇ ਮੇਰੀ ਪਾਰਟੀ ਨੂੰ ਵਫਾਦਾਰੀ ਨੂੰ ਦੇਖਦੇ ਹੋਏ ਤੇ ਪਾਰਟੀ ਅਗਰ ਪਾਰਟੀ ਦੇ ਬੰਦੇ ਨੂੰ ਪ੍ਰਧਾਨ ਲਾਉਂਦੀ ਹੈ ਤਾਂ ਮੇਰਾ ਨੰਬਰ ਸਭ ਤੋਂ ਪਹਿਲੇ ਦਰਜੇ ਤੇ ਆਊਗਾ। ਤੋ ਇਸ ਕਰਕੇ ਅੱਜ ਜਦੋਂ ਇਹ ਚੋਣ ਹੋਈ, ਸਾਡੇ ਸਾਰੇ ਐਮਸੀ ਸਾਹਿਬਾਨ ਉਹ ਜੋ ਉਰੇ ਖੜੇ ਹੈ, ਇਹਨਾਂ ਨੇ ਸਾਰਿਆਂ ਨੇ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਜਦੋਂ ਚੋਣ ਦਾ ਤਰੀਕਾ ਜੋ ਅਪਣਾਇਆ ਗਿਆ, ਨਾ ਕੋਈ ਪ੍ਰਧਾਨਗੀ ਦੀ ਚੋਣ ਹੋਈ, ਨਾ ਕੋਈ ਵਾਈਸ ਪ੍ਰਧਾਨਗੀ ਦੀ ਚੋਣ ਹੋਈ, ਤੇ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਸਾਡੇ ਕਾਉਂਸਲ ਸਾਹਿਬਾਨਾਂ ਨੂੰ ਕਿ ਬਾਹਰ ਨਿਕਲੋ, ਕੋਈ ਗੱਲ ਨਹੀਂ, ਇਹ ਸਰਕਾਰਾਂ ਬਦਲਦੀਆਂ ਰਹਿੰਦੀਆਂ। ਜਿਹੜੇ ਅਫਸਰ ਸਾਹਿਬਾਨ, ਚਾਹੇ ਉਹ ਮਿਊਨਿਸਪਲ ਕਮੇਟੀ ਦੇ ਅਫਸਰ ਸਾਹਿਬਾਨਾਂ ਨੇ ਜਿਹੜੀ ਪ੍ਰੋਸੀਡਿੰਗ ਬੁੱਕ ਹੈ ਉਹ ਯਾਦਵਿੰਦਰਾ ਚ ਜਾ ਕੇ ਲਿਖੀ ਹੈ, ਤੇ ਚਾਹੇ ਪੁਲਿਸ ਪ੍ਰਸ਼ਾਸਨ ਦੇ ਅਫਸਰ ਸਾਹਿਬਾਨਾਂ ਨੇ ਜਿਨ੍ਹਾਂ ਨੇ ਸਾਡੇ ਐਮਸੀ ਸਾਹਿਬਾਨਾਂ ਦੀਆਂ ਬਾਹਾਂ ਫੜ ਕੇ ਕਿਹਾ ਕਿ ਬਾਹਰ ਹੋ, ਚਲੋ ਕੰਮ ਹੋ ਗਿਆ। ਇਹ ਗੱਲਾਂ ਸਮਾਂ ਬਦਲਦੇ ਟਾਈਮ ਹੀ ਲੱਗਦਾ। ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਆਪਣੇ ਵਰਕਰਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਦੂਜੇ ਲੋਕਾਂ ਨੂੰ ਮੂਹਰੇ ਲੈ ਕੇ ਆਉਂਦੇ ਹੋ ਤਾਂ ਲੋਕਾਂ ਦੇ ਵਿੱਚ ਜ਼ਰੂਰ ਨਿਰਾਸ਼ਾ ਹੁੰਦੀ ਹੈ, ਤੇ ਉਹੀ ਇੱਕ ਕਾਰਨ ਹੈ ਕਿ ਅੱਜ ਬੀਬਾ ਹਰਮਨ ਨੇ Aamadmiparti ਛੱਡ ਕੇ ਜੋ ਅੱਜ ਲੋਕਤੰਤਰ ਦਾ ਘਾਣ ਸੰਗਰੂਰ 'ਚ ਹੋਇਆ ਹੈ ਮਿਊਨਿਸਪਲ ਕਮੇਟੀ ਦੀ ਚੋਣ ਨੂੰ ਲੈ ਕੇ, ਉਸ ਕਰਕੇ ਇਹਨਾਂ ਨੇ ਛੱਡ ਕੇ congress 'ਚ ਸ਼ਮੂਲੀਅਤ ਕੀਤੀ ਹੈ। ਮੈਨੂੰ ਹੋਰ ਵੀ ਬਹੁਤ ਸਾਰੇ Aamadmiparti ਦੇ ਐਮਸੀ ਸਾਹਿਬਾਨਾਂ ਨੇ ਅੱਜ ਆਪਣੀ ਇਸ ਗੱਲ ਦੇ ਉੱਪਰ ਜੋ ਘਟਨਾ ਹੋਈ ਹੈ ਉਸ ਦੇ ਬਾਰੇ ਆਪਣੀ ਗੱਲ ਸਾਂਝ ਕੀਤੀ ਹੈ। ਆਉਣ ਵਾਲੇ ਸਮੇਂ 'ਚ ਜਿਹੜੇ ਨੌਜਵਾਨ ਭਰਾ ਦੀ ਆ, ਜਿਹੜੇ ਕਾਉਂਸਲਰ ਸਾਹਿਬਾਨ ਦੀ ਜੋ ਵੀ ਗੱਲ ਹੋਵੇ, ਸਾਡਾ ਤਾਂ ਮਕਸਦ ਇੱਕੋ ਹੀ ਸੀ ਕਿ ਅਗਰ ਵਾਈਸ ਪ੍ਰਧਾਨ ਦੀ ਚੋਣ ਹੁੰਦੀ ਹੈ ਤਾਂ congress ਪਾਰਟੀ ਦਾ ਇੱਕ ਬੰਦਾ, ਜੇ ਜੇ ਸਾਡੇ ਕੋਲੇ ਉਨੱਤੀਆਂ ਚੋਂ ਨੌ ਕਾਉਂਸਲਰ ਹੈ ਤਾਂ ਸਾਡਾ ਬੰਦਾ ਇੱਕ ਵਾਈਸ ਪ੍ਰਧਾਨ ਹੋਊਗਾ, ਤਾਂ ਅਸੀਂ ਸਾਰੇ ਲੋਕ ਮਿਲ ਕੇ ਲੋਕਾਂ ਦੇ ਕੰਮਾਂ ਦੀ ਆਵਾਜ਼ ਨੂੰ ਮਿਊਨਿਸਪਲ ਕਮੇਟੀ 'ਚ ਰੱਖ ਸਕਾਂਗੇ। ਵਾਈਸ ਪ੍ਰਧਾਨ ਬੰਦਾ ਹੁੰਦਾ ਤਾਂ ਲੋਕਤੰਤਰ ਦੀ ਆਵਾਜ਼ ਹੈ। ਜੇ ਉਨੱਤੀ ਬੰਦਿਆਂ ਦਾ ਹਾਊਸ ਹੈ ਤੇ ਨੌ ਬੰਦੇ ਕੱਲ੍ਹ ਨੂੰ ਮਤੇ ਨਹੀਂ ਪਾਸ ਕਰਨੇ। ਹਰ ਰੋਜ਼ ਕੀ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਹਾਊਸ ਦੀ ਮੀਟਿੰਗ ਜਾ ਕੇ ਬੈਠ ਸਕਣਗੇ? ਇਹ ਤਾਂ ਠੀਕ ਹੈ ਲੋਕਾਂ ਨੇ ਫਤਵਾ ਦਿੱਤਾ, congress ਦੇ ਨੌ ਜਿੱਤੇ, ਇਹਨਾਂ ਦੇ ਤਾਂ ਸੱਤ ਹੀ ਜਿੱਤੇ ਨਾ, ਬਾਕੀ ਤਾਂ ਜੇ ਕੋਈ ਇੰਡੀਪੈਂਡੈਂਟ ਜਿੱਤੇ ਸੀ ਜਾਂ ਦੂਜੀ ਪਾਰਟੀਆਂ ਦੇ, ਉਹਨਾਂ ਨੇ ਆ ਕੇ ਉਹਨਾਂ ਨੂੰ ਸਪੋਰਟ ਕਰਤਾ, ਸਰਕਾਰ ਨੇ ਦਬਾਅ ਪਾ ਕੇ ਜੁਆਇਨ ਕਰਾ ਲਿਆ। ਲੇਕਿਨ ਕੱਲ੍ਹ ਨੂੰ ਹਾਊਸ ਨੇ ਚੱਲਣਾ, ਹਾਊਸ ਲੋਕਾਂ ਦੇ ਵਾਸਤੇ ਚੱਲੂਗਾ, ਹਾਊਸ ਲੋਕਾਂ ਦੇ ਕੰਮ ਕਰੂਗਾ, ਹਾਊਸ ਦੇ ਵਿੱਚ ਕੰਮ ਪਾਸ ਹੋਣਗੇ ਤਾਂ ਲੋਕਾਂ ਨੂੰ ਸਹੂਲਤ ਮਿਲੂਗੀ, ਤੇ ਉਹ ਕੰਮ ਤਾਂ ਡੇ ਟੂ ਡੇ ਕਾਉਂਸਲਰ ਸਾਹਿਬਾਨਾਂ ਨੇ ਕਰਨੇ ਆ ਨਾ। ਤੋ ਇਸ ਕਰਕੇ ਜਿਸ ਤਰੀਕੇ ਦੀ ਅੱਜ ਪ੍ਰੋਸੀਡਿੰਗ ਚੱਲੀ ਹੈ, ਇਹ ਬੜੀ ਮਾੜੀ ਗੱਲ ਹੋਈ ਹੈ ਸਾਡੇ ਇਸ ਇਲਾਕੇ ਵਾਸਤੇ। ਔਰ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਚੋਣਾਂ ਹੋਣਗੀਆਂ, ਆ ਬਲਾਕ ਸੰਮਤੀ ਦੀਆਂ ਵੀ ਹੋਣਗੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਵੀ ਹੋਣਗੀਆਂ, ਤੇ ਉਸ ਤੋਂ ਬਾਅਦ ਐਮਐਲਏ ਦੀ ਚੋਣ ਵੀ ਹੋਊਗੀ, ਤੇ ਜਦੋਂ ਜਦੋਂ ਲੋਕਤੰਤਰ ਦਾ ਘਾਣ ਕਰਨ ਵਾਸਤੇ ਸਰਕਾਰ ਪ੍ਰੈਸ਼ਰਾਈਜ਼ ਨਹੀਂ ਕਰੂਗੀ ਤਾਂ ਜਿੱਤ congress ਪਾਰਟੀ ਦੀ ਹੋਊਗੀ ਉਰੇ ਲੋਕਾਂ ਵੱਲੋਂ।
ਸਰ, ਤੁਸੀਂ ਲੀਗਲੀ ਅਡਾਪਟ ਕਰੋਗੇ ਵੀ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਵੀ ਯਾਦਵਿੰਦਰ ਚ ਹੋਇਆਗਾ, ਉਸ ਨੂੰ ਕੋਰਟ ਦੇ ਵਿੱਚ ਲੀਗਲੀ ਲੈ ਕੇ ਜਾਓਗੇ?
ਉਹ ਅਸੀਂ ਉਹਨੂੰ ਅਸੀਂ ਉਸ ਗੱਲ ਨੂੰ ਲੀਗਲੀ ਨੂੰ ਲੀਗਲ ਇਵੈਲੂਏਟ ਕਰਾਂਗੇ, ਕਿਉਂਕਿ ਜਦੋਂ ਸਰਕਾਰ ਇਹੋ ਜਿਹਾ ਕੰਮ ਨਹੀਂ, that is okay, witness ਹੈਗੇ ਆ ਉਹਨਾਂ ਤੋਂ, ਉਹਨਾਂ ਨੇ ਤਾਂ ਕੈਮਰੇ ਤੇ ਹੀ ਬੋਲਤਾ, ਇਹ ਤਾਂ ਲਾਈਵ ਦੇ ਉੱਪਰ ਹੀ ਉਹਨਾਂ ਨੇ ਬੋਲਤਾ ਕਿ ਸਾਨੂੰ ਯਾਦਵਿੰਦਰਾ ਹੋਟਲ ਦੇ ਵਿੱਚ ਹੀ ਸਵੇਰੇ ਗਿਆਰਾਂ ਵਜੇ ਨਜ਼ਰਬੰਦ ਕਰਤਾ ਸੀ ਤੇ ਗਿਆਰਾਂ ਵਜੇ ਤੋਂ ਸਾਡੇ ਤੋਂ ਸਾਈਨ ਕਰਾ ਲਏ ਸੀ, ਤਾਂ ਉਹਨਾਂ ਨੇ ਕਹਿ ਦਿੱਤਾ।
ਵਿਟਨੈਸ ਵਿਟਨੈਸ ਨੇ ਨਾ ਤੁਹਾਡੇ ਨਾਲ।
ਪਰ ਲੇਕਿਨ ਇਹਨੂੰ ਗੱਲ ਨੂੰ ਲੀਗਲੀ ਸਾਨੂੰ ਇਵੈਲੂਏਟ ਕਰਨਾ ਪਊਗਾ ਕਿ ਅਸੀਂ ਇਸ ਗੱਲ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ ਤੇ ਉਹਦੇ 'ਚ ਸਾਨੂੰ ਕਿੰਨਾ ਵੱਡਾ ਫਾਇਦਾ ਹੁੰਦਾ ਹੈ। ਅਗਰ ਅੱਜ Aamadmiparti ਦੀ ਸਰਕਾਰ ਹੈ ਤੇ Aamadmiparti ਚਾਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਨਵੇਂ ਉਹਨਾਂ ਨੇ ਪ੍ਰਧਾਨ ਬਣਾਏ ਤੇ ਉਹ ਉਹਨਾਂ ਨੂੰ ਪੈਸਾ ਦੇ ਕੇ ਸ਼ਹਿਰ ਦਾ ਕੰਮ ਚਲਾਉਣਗੇ। ਅਸੀਂ ਤਾਂ ਕਹਿੰਦੇ ਅਸੀਂ ਤਾਂ ਚਾਹੁੰਦੇ ਸ਼ਹਿਰ ਦਾ ਕੰਮ ਚੱਲੇ, ਡਿਵੈਲਪਮੈਂਟ ਚੱਲੇ। ਅਸੀਂ ਪਿਛਲੇ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਆਲਮੋਸਟ ਡੀਸੀ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਜਿਹੜੇ ਐਮਸੀ ਸਾਹਿਬਾਨ ਚਾਰ ਮਹੀਨੇ ਤੋਂ ਜਿੱਤੇ ਹੋਏ ਆ ਉਹਨਾਂ ਨੂੰ ਸਹੁੰ ਚੱਕ ਸਮਾਗਮ ਤਾਂ ਕਰਾਓ, ਉਹਨਾਂ ਨੂੰ ਐਮਸੀ ਤਾਂ ਬਣਾ ਦਿਓ ਤਾਂ ਕਿ ਉਹ ਲੋਕ ਆਪਣੇ ਵਾਰਡ ਦੇ ਨਾਲ ਜੁੜੇ ਹੋਏ ਲੋਕਾਂ ਦੇ ਕੰਮਾਂ ਨੂੰ ਕਰ ਸਕਣ। ਪਰ ਲੇਕਿਨ ਅੱਜ ਉਹ ਚਾਰ ਮਹੀਨਿਆਂ ਬਾਅਦ ਜਦੋਂ ਅੱਜ ਚੋਣ ਹੋਈ ਹੈ, ਸਹੁੰ ਚੱਕ ਸਮਾਗਮ ਦੀ ਚੋਣ ਵੀ, ਪ੍ਰਧਾਨਗੀ ਦੀ ਚੋਣ ਵੀ, ਵਾਈਸ ਪ੍ਰਧਾਨਗੀ ਦੀ ਚੋਣ ਵੀ, ਸਭ ਦਾ ਏਜੰਡਾ ਇੱਕੋ ਹੀ ਕੱਢ ਕੇ ਉਹਨਾਂ ਨੇ ਅੱਜ ਇਹ ਕੰਮ ਕੀਤਾ। ਮਕਸਦ ਸਿਰਫ ਇੱਕੋ ਹੀ ਹੈ ਕਿ ਮਿਊਨਿਸਪਲ ਕਮੇਟੀ ਸ਼ਹਿਰ ਦੇ ਲੋਕਾਂ ਨੂੰ ਦੇ ਸਹੂਲਤਾਂ ਵਾਸਤੇ ਹੁੰਦੀ ਹੈ।
ਲੋਕਾਂ ਨੂੰ ਸ਼ਹਿਰ ਦੇ ਵਿੱਚੋਂ ਸਹੂਲਤਾਂ ਮਿਲਣ। ਜਿਵੇਂ ਬੀਬਾ ਨੇ ਕਿਹਾ ਕਿ ਪਿਛਲੇ ਦੋ ਸਾਲਾਂ 'ਚ ਜਦੋਂ ਦੀ Aamadmiparti ਦੀ ਸਰਕਾਰ ਆਈ ਹੈ, ਮੈਂ ਆਪਣੇ ਵਾਰਡ 'ਚ ਪੰਜ ਸੌ ਲਾਈਟ ਲਵਾਈ, ਜਿਹਚੋਂ ਚਾਰ ਸੌ ਮੈਂ ਆਪਣੀ ਜੇਬ 'ਚੋਂ ਲਵਾਈ ਤੇ ਮੈਂ ਇਹ ਕਿਹਾ ਕਿ ਪਾਰਟੀ ਨੇ ਲਵਾਈ। ਕਿਉਂ ਕਿਹਾ? ਜਿਹੜਾ ਬੰਦਾ ਦਿਲੋਂ ਕੰਮ ਕਰਦਾ ਹੈ, ਜਿਹੜਾ ਬੰਦਾ ਨਿੱਜੀ ਤੌਰ ਤੇ ਕੰਮ ਕਰਦਾ ਹੈ, ਉਸ ਨੂੰ ਆਪਣੇ ਕੰਮ ਦੇ ਉੱਪਰ ਵੀ ਮਾਣ ਹੁੰਦਾ ਹੈ ਤੇ ਉਸ ਨੂੰ ਆਪਣੀ ਮਿਹਨਤ ਦੇ ਉੱਪਰ ਅਗਲੇ ਨੂੰ ਹੁੰਦਾ ਕਿ ਮੈਨੂੰ ਮੌਕਾ ਮਿਲਿਆ, ਅੱਜ ਪਾਰਟੀ ਦੀ ਸਰਕਾਰ ਵੀ ਹੈ ਤੇ ਅੱਜ ਮੈਨੂੰ ਮੌਕਾ ਮਿਲਣਾ ਸੀ। ਤਾਂ ਮੈਂ ਜਿੱਥੇ ਇਹਨਾਂ ਦੇ ਨਾਲ ਜੋ ਨਜ਼ਰਅੰਦਾਜ਼ੀ ਹੋਈ ਹੈ, ਮੈਂ ਇਹਨਾਂ ਨਾਲ ਉਸ ਗੱਲ ਦੀ ਅਫਸੋਸ ਦੀ ਸਾਂਝ ਵੀ ਕਰਦਾ, ਪਰ ਇਹਨਾਂ ਨੇ ਸਾਡੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮਜ਼ਬੂਤ ਪਾਰਟੀ ਦੇ ਆਪਣੀ ਪਾਰਟੀ ਜੋ ਜਿੱਥੇ ਰਹੇ ਉੱਥੇ ਉਹਨਾਂ ਨੇ ਕੰਮ ਕੀਤਾ। ਅੱਜ ਇਹਨਾਂ ਨੇ congress ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਮੈਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਾਰੀ ਟੀਮ, ਚਾਹੇ ਜੱਸੀ ਲੌਂਗੋਵਾਲ ਜੀ ਉਸ ਵਾਰਡ 'ਚੋਂ ਹੈ ਤੇ ਚਾਹੇ ਸ਼ੰਮੀ ਜੀ ਉਸ ਵਾਰਡ 'ਚੋਂ ਹੈ, ਤੇ ਸਾਡੇ ਸਾਰੇ ਕਾਉਂਸਲਰਸ ਤੇ ਸਾਡੇ ਬਲਾਕ ਦੇ ਪ੍ਰਧਾਨ ਤੇ ਸਾਡੀ ਸਮੁੱਚੀ congress ਪਾਰਟੀ ਦੇ ਲੀਡਰ ਸਾਹਿਬਾਨ ਪੂਰੇ ਹਾਜ਼ਰ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਾਰਟੀ ਦੇ ਵਿੱਚ ਇਹਨਾਂ ਦੀ ਸਹਿਯੋਗ ਲਿੱਤਾ ਜਾਊਗਾ ਤਾਂ ਕਿ ਸਾਡੀ ਪਾਰਟੀ ਮਜ਼ਬੂਤ ਹੋ ਸਕੇ ਔਰ ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਬਣ ਕੇ ਜਿਵੇਂ ਅਸੀਂ ਕੰਮ ਕਰਦੇ ਹਾਂ, ਅਸੀਂ ਉਵੇਂ ਕੰਮ ਕਰ ਸਕੀਏ।
ਠੀਕ ਹੈ, ਓਕੇ। ਸ਼ਾਰਟ ਬਹੁਤ ਕਰ ਲਿਆ।
ਮੈਂ ਇੱਕ ਥੋੜਾ ਹੋਰ ਕਹਿਣਾ ਚਾਹੁੰਦੀ ਹਾਂ।
ਹਾਂ, ਪਲੀਜ਼।
ਹਾਂ, ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ।
ਸਾਡੇ ਮੰਤਰੀ ਸਾਹਿਬ ਨੇ ਅੱਜ ਖੜੇ ਹੋ ਕੇ ਇੱਕ ਸਪੀਚ ਦਿੱਤੀ ਸੀ ਯਾਦਵਿੰਦਰਾ ਡ੍ਰੀਮ ਦੇ ਵਿੱਚ। ਉਹਨਾਂ ਨੇ ਕਿਹਾ ਸੀ ਵੀ ਜਿਹੜਾ ਪ੍ਰਧਾਨ ਦੇ ਨਾਲ ਜਾਂ ਪਾਰਟੀ ਦੇ ਨਾਲ ਨਹੀਂ ਚੱਲੂਗਾ, ਉਹਨੂੰ ਸਤਿ ਸ੍ਰੀ ਅਕਾਲ ਆ ਸਾਡੇ ਵੱਲੋਂ। ਪਰ ਮੈਂ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਮੰਤਰੀ ਸਾਹਿਬ, ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਓ, ਤੁਹਾਨੂੰ ਮੇਰੇ ਵਾਰਡ ਦੀਆਂ ਦੋ ਸੌ ਛਪੰਜਾ ਵੋਟਾਂ ਸਤਿ ਸ੍ਰੀ ਅਕਾਲ ਬੁਲਾਉਣਗੀਆਂ। ਇਹ ਗੱਲ ਯਾਦ ਰੱਖਿਓ, ਤੁਹਾਡੇ ਨਾਲ ਵਾਅਦਾ ਰਿਹਾ, ਖੜੂ ਉੱਥੇ ਵੀ ਹਰਮਨ ਹੀ ਆ ਕੇ ਮੂਹਰੇ।